ਕਦੇ ਭੁੱਲ ਕਦੇ ਪਛਤਾਵਾ, ਭਾਗ ਤਿੰਨ। ਸਾਰੀ ਰਾਤ ਜੰਟਾ ਇਹੀ ਸੋਚਦਾ ਰਹਿੰਦਾ ਹੈ ਕਿ ਇਹ ਕਰਾਮਾਤ ਹੋਈ ਕਿਵੇਂ? ਧੰਨ ਕੌਰ ਦਾ ਇੰਜ ਬੋਲਣਾ ਤੇ ਉਸ ਦੀਆਂ ਚਿਰਾਂ ਤੋਂ ਸੁੱਕੀਆਂ ਅੱਖਾਂ ਵਿੱਚ ਪਾਣੀ ਆਉਣਾ, ਇਹ ਕੋਈ ਕਰਾਮਾਤ ਤੋਂ ਘੱਟ ਨਹੀਂ। ਬਾਕੀ ਉਹ ਬੱਚੀ ਕਰਮਾਂ ਵਾਲੀ ਆ ਮੇਰੇ ਲਈ, ਕਰਮਾਂ ਵਾਲੇ ਨੇ ਉਸ ਦੇ ਮਾਂ-ਬਾਪ ਜਿਨ੍ਹਾਂ ਦੀ ਧੀ ਆ ਇਹ ਬੱਚੀ। ਪਰ ਮੈਂ ਅਭਾਗਾ ਆਪਣੀ ਛੋਟੀ ਜਿਹੀ ਬੱਚੀ ਨੂੰ ਚੁੱਕ ਕਿਸੇ ਨੂੰ ਫੜਾ ਆਇਆ। ਇਹ ਸਭ ਸੋਚਦਾ ਹੋਇਆ ਜੰਟਾ ਸੌਂ ਜਾਂਦਾ ਹੈ ਤੇ ਅਗਲੇ ਦਿਨ ਸਵੇਰੇ ਨੌ ਕੁ ਵਜੇ ਚਾਂਦਨੀ ਤੇ ਬਖਸ਼ੀ ਫੇਰ ਬੂਹਾ ਖੜਕਾ ਜੰਟੇ ਘਰ ਆ ਪਹੁੰਚਦੇ ਹਨ ਧੰਨ ਕੌਰ ਦਾ ਪਤਾ ਲੈਣ। ਚਾਂਦਨੀ ਕਹਿੰਦੀ, ਸਰਦਾਰਾ ਘਰੇ ਹੀ ਆਂ? ਬੂਹਾ ਖੜਕਾ ਕੇ ਅੰਦਰ ਵੜਦੀ ਹੋਈ ਕਹਿੰਦੀ ਹੈ। ਜੰਟਾ, ਆਜੋ ਆਜੋ ਭੈਣ, ਘਰੇ ਹੀ ਹਾਂ, ਆਜੋ ਲੰਘ ਆਓ। ਬਖਸ਼ੀ ਵੀ ਆਈ ਆ? ਚਾਂਦਨੀ ਕਹਿੰਦੀ, ਹਾਂ ਸਰਦਾਰਾ, ਕੀ ਹਾਲ ਆ ਭੈਣ ਦਾ ਹੁਣ, ਠੀਕ ਆ ਕੁਝ? ਬਖਸ਼ੀ ਕਹਿੰਦੀ, ਸਰਦਾਰ ਜੀ ਬੀਬੀ ਕਿੱਥੇ ਆ? ਜੰਟਾ, ਉਹ ਅੰਦਰ ਪਈ ਆ ਧੀਏ, ਜਾ ਦੇਖ ਆ ਜਾ ਕੇ। ਹਾਂ ਭੈਣ, ਠੀਕ ਆ ਕੁਝ ਅੱਗੇ ਨਾਲੋਂ। ਚਾਂਦਨੀ ਕਹਿੰਦੀ, ਚੱਲ ਅੱਲਾ ਤਾਲਾ ਸਭ ਦਾ ਭਲਾ ਕਰਨ, ਹੋ ਜਾਊਗੀ ਠੀਕ, ਤੂੰ ਬਹੁਤੀ ਚਿੰਤਾ ਨਾ ਕਰ ਸਰਦਾਰਾ। ਜੰਟਾ ਕਹਿੰਦਾ, ਚਿੰਤਾ ਤਾਂ ਨਹੀਂ ਮੁੱਕਣੀ ਭੈਣ ਮੇਰੀਏ, ਜਿੰਨਾ ਚਿਰ ਇਹ ਨਹੀਂ ਬੋਲਦੀ। ਚਾਂਦਨੀ ਕਹਿੰਦੀ, ਸਰਦਾਰਾ ਕੱਲ੍ਹ ਭੈਣ ਤੇਥੋਂ ਇੱਕ ਗੱਲ ਬਾਰ-ਬਾਰ ਪੁੱਛ ਰਹੀ ਸੀ ਕਿ ਉਸ ਦੀ ਧੀ ਲਿਆ ਕੇ ਦੇ, ਉਹ ਕੀ ਕਹਾਣੀ ਆ? ਜੰਟਾ ਕਹਿੰਦਾ, ਕੀ ਦੱਸਾਂ ਭੈਣੇ, ਅੱਜ ਤੋਂ ਦਸ ਸਾਲ ਪਹਿਲਾਂ ਮੇਰੀ ਇੱਕ ਦਿਨ ਦੀ ਬੱਚੀ ਨੂੰ ਕੋਈ ਚੁੱਕ ਕੇ ਲੈ ਗਿਆ। ਰੱਬ ਜਾਣੇ ਕੋਈ ਜਾਨਵਰ ਜਾਂ ਕੋਈ ਹੋਰ, ਪਤਾ ਨਹੀਂ ਲੱਗ ਸਕਿਆ। ਚਾਂਦਨੀ ਕਹਿੰਦੀ, ਇੱਕ ਦਿਨ ਦੀ ਬੱਚੀ ਨੂੰ? ਜੰਟਾ ਕਹਿੰਦਾ, ਹਾਂ ਭੈਣ, ਇੱਕ ਦਿਨ ਦੀ ਹੀ ਸੀ, ਬਸ ਉਸ ਦਿਨ ਤੋਂ ਹੀ ਇਹ ਮੰਜੇ ਤੇ ਪਈ ਆ ਬੇਜਾਨ ਜਿਹੀ ਹੋ ਕੇ।
ਚਾਂਦਨੀ ਕਹਿੰਦੀ, ਕਿਸੇ ਪਾਸੇ ਪਤਾ ਨਹੀਂ ਕੀਤਾ ਤੁਸੀਂ? ਜਾਂਟਾ ਕਹਿੰਦਾ, ਬਹੁਤ ਭੱਜ ਦੌੜ ਕੀਤੀ ਪਰ ਕੁਝ ਨਹੀਂ ਬਣਿਆ, ਆਖਰ ਥੱਕ ਹਾਰ ਕੇ ਬੈਠ ਗਏ। ਚਾਂਦਨੀ ਕਹਿੰਦੀ, ਬਹੁਤ ਮਾੜਾ ਹੋਇਆ ਸਰਦਾਰਾ ਇਹ ਤਾਂ। ਦੇਖ, ਤੇਰੇ ਤੋਂ ਦਸ ਸਾਲ ਪਹਿਲਾਂ ਬੱਚੀ ਖੋਹ ਲਈ ਸੀ, ਪਰ ਮੈਨੂੰ ਬੇ-ਔਲਾਦ ਨੂੰ ਦਸ ਸਾਲ ਪਹਿਲਾਂ ਮੌਲਾ ਨੇ ਇਹ ਬੱਚੀ ਮੇਰੀ ਝੋਲੀ ਪਾ ਦਿੱਤੀ, ਨਹੀਂ ਤਾਂ ਇਸ ਬਾਂਝ ਨੂੰ ਕਿਹਨੇ ਅੰਮਾ ਕਹਿ ਬੁਲਾਉਣਾ ਸੀ। ਜਾਂਟਾ ਕਹਿੰਦਾ, ਕੀ ਬਖਸ਼ੀ ਤੇਰੀ ਸਕੀ ਨਹੀਂ? ਕੀ ਤੇਰੀ ਕੁੱਖੋਂ ਨਹੀਂ ਜਨਮੀ? ਚਾਂਦਨੀ ਕਹਿੰਦੀ, ਨਹੀਂ ਸਰਦਾਰਾ, ਇਹ ਮੇਰੀ ਕੁੱਖੋਂ ਨਹੀਂ ਜਨਮੀ, ਪਰ ਮੈਨੂੰ ਆਪਣੀ ਜਾਨ ਤੋਂ ਵੀ ਵੱਧ ਪਿਆਰੀ ਹੈ। ਜਾਂਟਾ ਕਹਿੰਦਾ, ਤੁਹਾਨੂੰ ਕਿਸ ਤਰ੍ਹਾਂ ਮਿਲੀ ਸੀ ਇਹ ਬੱਚੀ? ਚਾਂਦਨੀ ਨੇ ਦੱਸਿਆ, ਅਸੀਂ ਤਾਂ ਸਰਦਾਰਾ ਰੋਜ਼ ਦੀ ਤਰ੍ਹਾਂ ਲੱਕੜਾਂ ਲੈਣ ਗਈਆਂ ਸੀ ਤੇ ਇਸ ਦੇ ਰੋਣ ਦੀ ਆਵਾਜ਼ ਸੁਣ ਕੇ ਅਸੀਂ ਇਸ ਨੂੰ ਚੁੱਕ ਲਿਆ। ਜਾਂਟਾ ਕਹਿੰਦਾ, ਕੋਈ ਸੁੱਟ ਕੇ ਗਿਆ ਸੀ ਕੀ ਇਸ ਬੱਚੀ ਨੂੰ? ਚਾਂਦਨੀ ਕਹਿੰਦੀ, ਇਹ ਤਾਂ ਖੁਦਾ ਜਾਣਦਾ ਹੈ ਕਿ ਕੋਈ ਸੁੱਟ ਕੇ ਗਿਆ ਜਾਂ ਨਹੀਂ, ਪਰ ਮੈਨੂੰ ਇਹ ਖੁਦਾ ਨੇ ਆਪ ਬਖਸ਼ੀ ਆ, ਇਸੇ ਲਈ ਇਸ ਦਾ ਨਾਮ ਬਖਸ਼ੀ ਰੱਖਿਆ ਸੀ ਮੈਂ। ਜਾਂਟਾ ਕਹਿੰਦਾ, ਅੱਛਾ ਅੱਛਾ, ਕਿਸ ਜਗ੍ਹਾ ਤੋਂ ਮਿਲੀ ਸੀ ਇਹ ਭੈਣੇ? ਚਾਂਦਨੀ ਕਹਿੰਦੀ, ਆ ਤੁਹਾਡੇ ਪਿੰਡ ਤੋਂ ਤੇਰਾਂ ਚੌਦਾਂ ਮੀਲ ਤੋਂ ਜਿਹੜੀ ਪੱਕੀ ਸੜਕ ਆ ਨਾ, ਉੱਥੇ ਝਾੜੀਆਂ ਵਿੱਚ ਪਈ ਸੀ ਇਹ ਮੇਰੀ ਧੀ। ਜਾਂਟਾ ਕਹਿੰਦਾ, ਸਾਡੇ ਪਿੰਡ ਤੋਂ? ਚਾਂਦਨੀ ਕਹਿੰਦੀ, ਹਾਂ ਹਾਂ ਸਰਦਾਰਾ, ਤੁਹਾਡੇ ਪਿੰਡ ਤੋਂ। ਜਾਂਟਾ ਕਹਿੰਦਾ, ਅੱਛਾ ਭੈਣ, ਬਹੁਤ ਕਿਸਮਤ ਵਾਲੀ ਆਂ ਤੂੰ, ਰੱਬ ਲੰਮੀਆਂ ਉਮਰਾਂ ਲਾਵੇ ਤੇਰੀ ਧੀ ਨੂੰ। ਤੇ ਮਨ ਵਿੱਚ ਸੋਚ ਰਿਹਾ ਹੁੰਦਾ ਹੈ ਕਿ ਕਿਤੇ ਇਹ ਮੇਰੀ ਹੀ ਧੀ ਤਾਂ ਨਹੀਂ, ਜਿਹੜੀ ਸਾਡੇ ਪਿੰਡ ਵੱਲੋਂ ਜਾਂਦੇ ਰਸਤੇ 'ਤੇ ਇਸ ਨੂੰ ਮਿਲੀ ਹੈ। ਮੇਰਾ ਦਿਲ ਵੀ ਇਹੀ ਕਹਿ ਰਿਹਾ, ਸ਼ਾਇਦ ਇਹੀ ਤੇਰੀ ਧੀ ਆ। ਚਾਂਦਨੀ ਕਹਿੰਦੀ, ਕੀ ਹੋਇਆ ਸਰਦਾਰਾ, ਕਿੱਥੇ ਸੋਚੀਂ ਪੈ ਗਿਆ? ਜਾਂਟਾ ਕਹਿੰਦਾ, ਨਹੀਂ ਨਹੀਂ ਭੈਣੇ, ਕਿਤੇ ਨਹੀਂ, ਬਸ। ਬਖਸ਼ੀ ਬੋਲੀ, ਅੰਮਾ ਆਹ ਦੇਖੋ, ਬੀਬੀ ਜੀ ਬੋਲਦੇ ਨੇ, ਮੇਰੇ ਨਾਲ ਗੱਲਾਂ ਕਰ ਰਹੇ ਨੇ, ਆਜੋ ਦੇਖੋ ਆ ਕੇ।
ਜੰਟਾ ਕਹਿੰਦਾ, ਹਾਂ ਹਾਂ ਧੀਏ, ਹੁਣ ਬੋਲਦੀ ਆ ਥੋੜ੍ਹੀ ਬਹੁਤੀ ਕੱਲ੍ਹ ਦੀ। ਜਾ ਭੈਣ, ਤੂੰ ਵੀ ਮਿਲ ਆ ਅੰਦਰ ਜਾ ਕੇ। ਚਾਂਦਨੀ ਕਹਿੰਦੀ, ਹਾਂ ਹਾਂ ਜਾਨੀ ਆਂ ਸਰਦਾਰਾ, ਇਹਦਾ ਤਾਂ ਪਤਾ ਲੈਣ ਆਏ ਸੀ ਅਸੀਂ। ਅੰਦਰ ਨੂੰ ਧੰਨ ਕੌਰ ਕੋਲ ਜਾਂਦੀ ਹੋਈ ਕਹਿੰਦੀ ਹੈ। ਬਖਸ਼ੀ ਕਹਿੰਦੀ, ਆਹ ਦੇਖ ਅੰਮਾ, ਬੀਬੀ ਜੀ ਬੋਲਦੇ ਨੇ, ਤੂੰ ਬੁਲਾ ਕੇ ਦੇਖ। ਚਾਂਦਨੀ ਕਹਿੰਦੀ, ਹਾਂ ਭੈਣ, ਠੀਕ ਆ ਹੁਣ? ਕਿਵੇਂ ਆ ਤੇਰੀ ਸਿਹਤ? ਧੰਨ ਕੌਰ ਕਹਿੰਦੀ, ਠੀਕ ਆ ਭੈਣ, ਬਸ ਆ ਤੇਰੇ ਸਾਹਮਣੇ ਹੀ ਆ। ਚਾਂਦਨੀ ਕਹਿੰਦੀ, ਕੋਈ ਨਹੀਂ, ਹੋ ਜਾਵੇਂਗੀ ਠੀਕ, ਮਨ ਤੇ ਕੋਈ ਗੱਲ ਨਾ ਰੱਖਿਆ ਕਰ, ਆਪੇ ਖੁਦਾ ਭਲੀ ਕਰੂਗਾ। ਧੰਨ ਕੌਰ ਕਹਿੰਦੀ, ਹਾਂ ਭੈਣ, ਇਹ ਤਾਂ ਹੈ, ਪਰ ਮੈਂ ਕਿਵੇਂ ਭੁੱਲ ਜਾਵਾਂ ਆਪਣੀ ਕੁੱਖ ਦੀ ਆਂਦਰ ਨੂੰ, ਕਿਵੇਂ ਮਨ ਸਮਝਾਵਾਂ ਕਿ ਮੇਰੀ ਧੀ ਨੂੰ ਕੋਈ ਚੁੱਕ ਕੇ ਲੈ ਗਿਆ ਤੇ ਅਸੀਂ ਉਸ ਨੂੰ ਲੱਭ ਨਾ ਸਕੇ। ਰੋਂਦੀ ਹੋਈ ਕਹਿੰਦੀ ਹੈ। ਫਿਰ ਚਾਂਦਨੀ ਕਹਿੰਦੀ, ਨਾ ਨਾ, ਮਨ ਨਾ ਖਰਾਬ ਕਰ ਐਵੇਂ, ਅਜੇ ਕੱਲ੍ਹ ਹੀ ਤਾਂ ਕੁਝ ਠੀਕ ਹੋਈ ਆਂ, ਦੂਸਰੀਆਂ ਬੱਚੀਆਂ ਦਾ ਸੋਚ। ਤੇ ਉਧਰੋਂ ਜੰਟਾ ਵੀ ਅੰਦਰ ਆ ਜਾਂਦਾ ਹੈ ਤੇ ਚਾਂਦਨੀ ਤੇ ਬਖਸ਼ੀ ਨੂੰ ਗੱਲਾਂ ਕਰ ਸਮਝਾਉਂਦੇ ਹੋਏ ਮਨ ਵਿੱਚ ਖੁਸ਼ ਹੁੰਦਾ ਹੈ। ਤੇ ਫਿਰ ਉਸ ਦੀ ਨਿਗਾਹ ਬੱਚੀ ਦੀ ਬਾਂਹ ਤੇ ਉਹ ਜਮਾਂਦਰੂ ਲਸਣ ਦਾ ਨਿਸ਼ਾਨ ਦੇਖਦਾ ਹੈ ਤੇ ਹੈਰਾਨ ਹੋ ਜਾਂਦਾ ਹੈ, ਪਰ ਉਹ ਇਹ ਕਹਿਣ ਦੀ ਹਿੰਮਤ ਨਹੀਂ ਜੁਟਾ ਪਾਉਂਦਾ ਕਿ ਬਖਸ਼ੀ ਹੀ ਮੇਰੀ ਧੀ ਆ। ਮਨ ਵਿੱਚ ਬੜਾ ਸੋਚਦਾ ਹੈ ਕਿ ਮੈਂ ਚਾਂਦਨੀ ਨੂੰ ਕਹਾਂ ਕਿ ਇਹ ਮੇਰੀ ਉਹ ਗਵਾਚੀ ਹੋਈ ਧੀ ਆ ਜਿਸ ਨੂੰ ਉਹ ਦਸ ਸਾਲ ਤੋਂ ਲੱਭ ਰਿਹਾ ਹੈ। ਤੇ ਐਨੇ ਨੂੰ ਚਾਂਦਨੀ ਤੇ ਬਖਸ਼ੀ ਤੁਰ ਪੈਂਦੀਆਂ ਹਨ ਤੇ ਜੰਟਾ ਉਹਨਾਂ ਨੂੰ ਕਹਿੰਦਾ ਹੈ ਕਿ ਜੰਟਾ ਕਹਿੰਦਾ, ਰੁਕ ਜਾਣਾ ਸੀ ਭੈਣ, ਚਾਹ ਪੀ ਕੇ ਚਲੇ ਜਾਂਦੇ। ਬਖਸ਼ੀ ਧੀਏ, ਤੂੰ ਤਾਂ ਰੁਕ ਜਾ ਕੁਝ ਚਿਰ ਹੋਰ। ਚਾਂਦਨੀ ਕਹਿੰਦੀ, ਨਹੀਂ ਸਰਦਾਰਾ, ਬਸ ਚਲਦੀ ਆਂ, ਬੜੇ ਕੰਮ ਕਰਨ ਵਾਲੇ ਪਏ ਨੇ ਅਜੇ ਸਾਡੇ, ਫੇਰ ਗੇੜਾ ਮਾਰਾਂਗੀਆਂ। ਚੰਗਾ ਭੈਣੇ, ਕੋਈ ਨਾ, ਹੁਣ ਰੋਈਂ ਨਾ ਹੁਣ, ਧਿਆਨ ਰੱਖੀਂ ਸਰਦਾਰਾ ਭੈਣ ਦਾ। ਚੱਲ ਬਖਸ਼ੀ। ਬਖਸ਼ੀ, ਚੰਗਾ ਬੀਬੀ, ਫੇਰ ਆਵਾਂਗੇ, ਰੋਈਂ ਨਾ। ਜੰਟਾ ਕਹਿੰਦਾ, ਚਾਂਦਨੀ ਭੈਣ, ਮੈਂ ਨਾ ਇੱਕ ਗੱਲ ਕਰਨੀ ਸੀ। ਚਾਂਦਨੀ ਕਹਿੰਦੀ, ਹਾਂ ਦੱਸ ਸਰਦਾਰਾ, ਕੀ ਗੱਲ ਆ?
ਜੰਟਾ ਕਹਿੰਦਾ, ਇਹ ਜੋ ਤੇਰੀ ਧੀ ਆ ਨਾ। ਇੰਨੇ ਨੂੰ ਧੰਨ ਕੌਰ ਨੂੰ ਜ਼ੋਰ-ਜ਼ੋਰ ਦੀ ਖੰਘ ਛਿੜ ਜਾਂਦੀ ਹੈ ਤੇ ਜੰਟਾ ਭੱਜ ਕੇ ਪਾਣੀ ਦਾ ਗਲਾਸ ਲੈ ਕੇ ਧੰਨ ਕੌਰ ਕੋਲ ਭੱਜਦਾ ਹੈ ਤੇ ਚਾਂਦਨੀ ਵੀ ਬਖਸ਼ੀ ਨੂੰ ਲੈ ਕੁਝ ਵਕਤ ਰੁਕ ਫਿਰ ਉੱਥੋਂ ਤੁਰ ਜਾਂਦੀ ਹੈ। ਜੰਟਾ ਕਹਿੰਦਾ, ਧੰਨ ਕੁਰੇ, ਸੰਭਾਲ ਆਪਣੇ ਆਪ ਨੂੰ, ਨਾ ਨਾ, ਹੁਣ ਇਹ ਹੰਝੂ ਨਹੀਂ ਆਉਣੇ ਚਾਹੀਦੇ ਤੇਰੀਆਂ ਅੱਖਾਂ ਵਿੱਚ, ਬਹੁਤ ਰੋ ਲਈ ਤੂੰ, ਹੁਣ ਨਹੀਂ ਰੋਣਾ ਤੂੰ। ਧੰਨ ਕੌਰ ਕਹਿੰਦੀ, ਮੈਂ ਕਿਹਾ ਜੀ, ਮੈਨੂੰ ਨਾ ਇਹ ਬੱਚੀ ਵਿੱਚ ਆਪਣੀ ਧੀ ਨਜ਼ਰ ਆਉਂਦੀ ਏ। ਇਹ ਜਦੋਂ ਮੈਨੂੰ ਬੁਲਾਉਂਦੀ ਏ ਨਾ, ਮੇਰੇ ਕੁੱਖ ਨੂੰ ਖਿੱਚ ਪੈਂਦੀ ਆ ਤੇ ਜਦੋਂ ਇਹ ਦੂਰ ਜਾਂਦੀ ਆ ਤਾਂ ਮੇਰੇ ਕਾਲਜੇ ਵਿੱਚ ਰੁੱਗ ਭਰ ਭਰ ਨਿਕਲਦੇ ਆ। ਜੰਟਾ ਕਹਿੰਦਾ, ਕੋਈ ਗੱਲ ਨਹੀਂ ਧੰਨ ਕੁਰੇ, ਆਪਾਂ ਕੱਲ੍ਹ ਨੂੰ ਬਖਸ਼ੀ ਨੂੰ ਥੋੜ੍ਹਾ ਵੱਧ ਸਮਾਂ ਰੱਖ ਲਵਾਂਗੇ। ਆਪਾਂ ਚਾਂਦਨੀ ਨੂੰ ਕਹਾਂਗੇ ਕਿ ਬਖਸ਼ੀ ਨੂੰ ਕੁਝ ਸਮਾਂ ਧੰਨ ਕੌਰ ਕੋਲ ਛੱਡ ਜਾਇਆ ਕਰੇ। ਧੰਨ ਕੌਰ ਕਹਿੰਦੀ, ਪਰ ਕਿੰਨੇ ਦਿਨ ਉਹ ਸਾਡੇ ਕੋਲ ਆਪਣੀ ਬੱਚੀ ਨੂੰ ਛੱਡੂਗੀ? ਕੀ ਪਤਾ ਕਦੋਂ ਇੱਥੋਂ ਚਲੇ ਜਾਣ। ਇਹਨਾਂ ਵਿਚਾਰਿਆਂ ਦਾ ਕਿਹੜਾ ਕੋਈ ਪੱਕਾ ਟਿਕਾਣਾ ਹੁੰਦਾ, ਅੱਜ ਇੱਥੇ ਕੱਲ੍ਹ ਕਿਸੇ ਹੋਰ ਥਾਂ। ਜੰਟਾ ਕਹਿੰਦਾ, ਕੋਈ ਗੱਲ ਨਹੀਂ, ਆਪਾਂ ਕਰ ਲਵਾਂਗੇ ਗੱਲ ਕੱਲ੍ਹ ਚਾਂਦਨੀ ਭੈਣ ਨਾਲ। ਧੰਨ ਕੌਰ ਕਹਿੰਦੀ, ਚਾਂਦਨੀ ਨੇ ਨਹੀਂ ਮੰਨਣਾ ਜੀ, ਤੁਸੀਂ ਦੇਖ ਲੈਣਾ। ਜੰਟਾ ਕਹਿੰਦਾ, ਤੂੰ ਉਦਾਸ ਨਾ ਹੋ, ਸਭ ਠੀਕ ਹੋਣ ਵਾਲਾ ਹੈ ਧੰਨ ਕੁਰੇ। ਤੇ ਫਿਰ ਮਨ ਵਿੱਚ ਸੋਚਦਾ ਹੈ ਕਿ ਮੈਂ ਧੰਨ ਕੌਰ ਨੂੰ ਕਿਸ ਤਰ੍ਹਾਂ ਦੱਸਾਂ ਕਿ ਬਖਸ਼ੀ ਹੀ ਤੇਰੀ ਧੀ ਆ, ਤੇਰੀ ਕੁੱਖ ਦੀ ਖਿੱਚ ਐਵੇਂ ਨਹੀਂ ਪੈਂਦੀ ਝੱਲੀਏ, ਇਹੀ ਤੇਰੀ ਕੁੱਖ ਦੀ ਆਂਦਰ ਹੈ। ਕੱਲ੍ਹ ਨੂੰ ਮੈਂ ਚਾਂਦਨੀ ਨੂੰ ਸਭ ਦੱਸ ਦੇਵਾਂਗਾ ਕਿ ਭੈਣ, ਇਹ ਸਾਡੀ ਧੀ ਹੈ, ਇਸ ਨੂੰ ਤੂੰ ਸਾਨੂੰ ਲੁਟਾ ਦੇ। ਤੇ ਉੱਧਰੋਂ ਤੁਰੀ ਜਾਂਦੀ ਚਾਂਦਨੀ ਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਜੰਟਾ ਕੀ ਕਹਿਣਾ ਚਾਹੁੰਦਾ ਸੀ। ਉਸ ਦੇ ਮਨ ਵਿੱਚ ਕਿਤੇ ਇਹ ਗੱਲ ਤਾਂ ਨਹੀਂ ਕਿ ਦਸ ਸਾਲ ਪਹਿਲਾਂ ਗੁਆਚੀ ਉਹ ਬੱਚੀ ਬਖਸ਼ੀ ਹੀ ਆ? ਮੈਨੂੰ ਲੱਗਦਾ ਜੰਟਾ ਮੇਰੀ ਧੀ ਨੂੰ। ਤੇ ਉੱਧਰੋਂ ਬਹੁਤ ਭਾਰੀ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ ਤੇ ਚਾਂਦਨੀ ਤੇ ਬਖਸ਼ੀ ਵੀ ਭਿੱਜ ਜਾਂਦੀਆਂ ਹਨ।
ਤੇ ਉਹ ਜਿਸ ਥਾਂ 'ਤੇ ਬੈਠੇ ਹੁੰਦੇ ਨੇ ਉਹ ਜਗ੍ਹਾ ਪਿੰਡ ਦੀ ਸਭ ਤੋਂ ਨੀਵੀਂ ਜਗ੍ਹਾ ਹੁੰਦੀ ਹੈ, ਜਿਸ ਕਰਕੇ ਮੀਂਹ ਦਾ ਪਾਣੀ ਉਸ ਜਗ੍ਹਾ 'ਤੇ ਭਰਨਾ ਸ਼ੁਰੂ ਹੋ ਜਾਂਦਾ ਹੈ। ਤੇ ਰਸ਼ੀਦ ਨੂੰ ਚਾਂਦਨੀ ਕਹਿੰਦੀ ਹੈ, ਰਸ਼ੀਦ ਮੀਆਂ, ਇੱਥੇ ਰਹਿਣਾ ਮੁਨਾਸਿਬ ਨਹੀਂ, ਪਾਣੀ ਬਹੁਤ ਭਰ ਰਿਹਾ ਹੈ ਤੇ ਬੱਦਲ ਉੱਪਰ ਪੂਰਾ ਬਣਿਆ ਹੋਇਆ ਹੈ। ਰਸ਼ੀਦ ਕਹਿੰਦਾ, ਹਾਂ ਚਾਂਦਨੀ, ਬਿਲਕੁਲ ਇੱਥੇ ਬੈਠਣਾ ਹੁਣ ਸਹੀ ਨਹੀਂ। ਚਾਂਦਨੀ ਕਹਿੰਦੀ, ਸਾਰਿਆਂ ਨੂੰ ਕਹਿ ਦੇਵੋ ਕਿ ਆਪਣਾ ਆਪਣਾ ਸਮਾਨ ਬੰਨ੍ਹ ਕੇ ਤੇ ਗੱਡੀਆਂ 'ਤੇ ਤਰਪਾਲਾਂ ਪਾ ਕੇ ਇਸ ਜਗ੍ਹਾ ਨੂੰ ਛੱਡਿਆ ਜਾਵੇ। ਬਾਨੋ, ਹਾਂ ਹਾਂ, ਅਸੀਂ ਤਾਂ ਪਹਿਲਾਂ ਹੀ ਸਭ ਸਮਾਨ ਬੰਨ੍ਹ ਲਿਆ ਏ ਚਾਂਦਨੀ ਭੈਣ, ਤੇ ਦੂਸਰੇ ਵੀ ਸਾਰੇ ਬੰਨ੍ਹ ਰਹੇ ਨੇ, ਤੁਸੀਂ ਤਿਆਰੀ ਖਿੱਚੋ ਬਸ। ਬਖਸ਼ੀ ਕਹਿੰਦੀ, ਪਰ ਆਪਾਂ ਤਾਂ ਉਸ ਸਰਦਾਰ ਜੀ ਨੂੰ ਕਹਿ ਕੇ ਆਏ ਸੀ ਕਿ ਕੱਲ੍ਹ ਨੂੰ ਵੀ ਆਵਾਂਗੇ। ਚਾਂਦਨੀ ਕਹਿੰਦੀ, ਬਖਸ਼ੀ, ਹੁਣ ਇੱਥੇ ਰਹਿਣਾ ਮੁਨਾਸਿਬ ਨਹੀਂ ਧੀਏ। ਬਖਸ਼ੀ ਕਹਿੰਦੀ, ਆਪਾਂ ਇਹ ਬਾਲਟੀ ਵੀ ਉਹਨਾਂ ਦੇ ਘਰ ਫੜਾਉਣੀ ਆ ਅੰਮਾ, ਤੇ ਨਾਲੇ ਬਾਲਟੀ ਫੜਾ ਜਾਂਦੇ ਹਾਂ ਤੇ ਨਾਲੇ ਜਾਂਦੇ ਜਾਂਦੇ ਬੀਬੀ ਜੀ ਨੂੰ ਮਿਲ ਆਵਾਂਗੇ, ਹੈਂ। ਚਾਂਦਨੀ ਕਹਿੰਦੀ, ਨਹੀਂ ਨਹੀਂ, ਹੁਣ ਇੰਨਾ ਵਕਤ ਨਹੀਂ, ਆਪਾਂ ਇਹ ਬਾਲਟੀ ਆ ਸਰਪੰਚ ਦੇ ਘਰ ਫੜਾ ਜਾਵਾਂਗੇ, ਸੜਕ 'ਤੇ ਹੀ ਆ ਉਹ, ਆਪਣੇ ਆਪ ਉਹਨਾਂ ਨੂੰ ਫੜਾ ਦੇਣਗੇ, ਹੁਣ ਆਪਾਂ ਕਿਤੇ ਨਹੀਂ ਜਾਣਾ। ਬਖਸ਼ੀ ਕਹਿੰਦੀ, ਪਰ ਅੰਮਾ ਉਹ। ਰਸ਼ੀਦ ਕਹਿੰਦਾ, ਬੇਟਾ, ਚਾਂਦਨੀ ਸਹੀ ਕਹਿ ਰਹੀ ਹੈ, ਹੁਣ ਵਕਤ ਨਹੀਂ, ਪਾਣੀ ਬਹੁਤ ਭਰ ਚੁੱਕਾ ਹੈ ਇਸ ਜਗ੍ਹਾ 'ਤੇ, ਨਾਲੇ ਅਜੇ ਇਸ ਮੀਂਹ ਦਾ ਵੀ ਨਹੀਂ ਪਤਾ ਕਦੋਂ ਰੁਕੇ, ਪੂਰਾ ਘੁਲਿਆ ਪਿਆ ਹੈ ਬੱਦਲ ਦੇਖ। ਬਖਸ਼ੀ ਕਹਿੰਦੀ, ਅੱਬਾ, ਉਹ ਬੀਬੀ ਜੀ ਬਹੁਤ ਬਿਮਾਰ ਨੇ, ਅਸੀਂ ਸਰਦਾਰ ਜੀ ਨਾਲ ਵਾਅਦਾ ਕਰਕੇ ਆਏ ਆਏ ਸੀ ਕਿ ਅਸੀਂ ਉਹਨਾਂ ਦਾ ਕੱਲ੍ਹ ਵੀ ਪਤਾ ਲੈਣ ਆਵਾਂਗੇ। ਰਸ਼ੀਦ ਕਹਿੰਦਾ, ਕਿਹੜਾ ਸਰਦਾਰ, ਕਿਹੜੀ ਬੀਬੀ ਜੀ? ਬਖਸ਼ੀ ਧੀਏ, ਕਿਸ ਦੀ ਗੱਲ ਕਰ ਰਹੀ ਏ? ਚਾਂਦਨੀ, ਇਹ ਬਖਸ਼ੀ ਕੀ ਕਹਿ ਰਹੀ ਹੈ? ਚਾਂਦਨੀ ਨੇ ਦੱਸਿਆ, ਰਸ਼ੀਦ ਮੀਆਂ, ਕੋਈ ਗੱਲ ਨਹੀਂ, ਬਸ ਇੱਕ ਭੈਣ ਬਿਮਾਰ ਆ ਇੱਥੇ ਕਿਸੇ ਦੇ ਘਰ, ਉਸ ਦੀ ਗੱਲ ਕਰਦੀ ਪਈ ਆ ਇਹ। ਰਸ਼ੀਦ ਕਹਿੰਦਾ, ਫਿਰ ਹੁਣ ਕੀ ਕਰਨਾ ਏ? ਚਾਂਦਨੀ ਕਹਿੰਦੀ, ਕੁਝ ਨਹੀਂ, ਚੱਲਣਾ ਹੈ ਬਸ, ਇੱਕ ਵਾਰ ਇਹ ਮੀਂਹ ਥੋੜ੍ਹਾ ਜਿਹਾ ਘਟ ਜਾਵੇ ਬਸ।
ਬਖਸ਼ੀ ਕਹਿੰਦੀ, ਪਰ ਅੰਮੀ, ਉਹ ਸਾਨੂੰ ਉਡੀਕਣਗੇ, ਬੀਬੀ ਜੀ ਆਪਣੀ ਰਾਹ ਤੱਕੂਗੀ। ਚਾਂਦਨੀ ਕਹਿੰਦੀ, ਬਖਸ਼ੀ, ਇਹ ਮੀਂਹ ਦੇਖਦੀ ਏਂ, ਸਾਰਾ ਸਮਾਨ ਖਰਾਬ ਹੋ ਜਾਣਾ ਆਪਣਾ। ਰਸ਼ੀਦ ਕਹਿੰਦਾ, ਕੋਈ ਗੱਲ ਨਹੀਂ ਬਖਸ਼ੀ, ਆਪਾਂ ਫੇਰ ਆ ਜਾਵਾਂਗੇ ਉਸ ਬੀਬੀ ਨੂੰ ਮਿਲਣ, ਤੂੰ ਉਦਾਸ ਨਾ ਹੋ ਮੇਰੀ ਬੱਚੀ। ਬਖਸ਼ੀ ਕਹਿੰਦੀ, ਠੀਕ ਹੈ ਅੱਬੂ, ਜਿਵੇਂ ਤੁਸੀਂ ਕਹਿੰਦੇ ਹੋ, ਚੱਲਦੇ ਹਾਂ ਫਿਰ ਮੀਂਹ ਰੁਕਣ ਤੇ। ਚਾਂਦਨੀ ਕਹਿੰਦੀ, ਮੇਰੀ ਸਮੇਰੀ ਧੀ। ਰਸ਼ੀਦ ਕਹਿੰਦਾ, ਸਿਆਣੀ ਨਹੀਂ, ਬਹੁਤ ਸਿਆਣੀ ਆ ਸਾਡੀ ਧੀ। ਤੇ ਸਾਰੇ ਕਬੀਲੇ ਵਾਲੇ ਤੇ ਚਾਂਦਨੀ ਦਾ ਪਰਿਵਾਰ ਸਭ ਸਮਾਨ ਬੰਨ੍ਹ ਕੇ ਗੱਡੀਆਂ ਤੇ ਤਰਪਾਲਾਂ ਪਾ ਤਿਆਰ ਹੋ ਕੇ ਮੀਂਹ ਬੰਦ ਹੋਣ ਦੀ ਉਡੀਕ ਕਰਨ ਲੱਗ ਜਾਂਦੇ ਹਨ। ਮੀਂਹ ਕਾਫੀ ਭਾਰਾ ਤੇ ਦੋ ਘੰਟੇ ਵਾਂਗ ਲਗਾਤਾਰ ਪੈਂਦਾ ਰਹਿੰਦਾ ਹੈ ਤੇ ਜੰਟਾ ਆਪਣੇ ਘਰ ਇਸ ਗੱਲ ਨੂੰ ਸੋਚ-ਸੋਚ ਪਰੇਸ਼ਾਨ ਹੁੰਦਾ ਹੈ ਕਿ ਉਹ ਚਾਂਦਨੀ ਨੂੰ ਕਿਸ ਤਰ੍ਹਾਂ ਮਨਾਵੇਗਾ ਕਿ ਉਹ ਬਖਸ਼ੀ ਨੂੰ ਮੋੜ ਦੇਵੇ। ਉਹ ਸੋਚਦਾ-ਸੋਚਦਾ ਧੰਨ ਕੌਰ ਨੂੰ ਜਾ ਕੇ ਕਹਿੰਦਾ ਹੈ ਕਿ ਜੰਟਾ ਕਹਿੰਦਾ, ਧੰਨ ਕੁਰੇ, ਤੂੰ ਹੁਣ ਹੌਸਲਾ ਰੱਖ, ਆਪਾਂ ਆਪਣੀ ਧੀ ਨੂੰ ਲੱਭ ਲੈਣਾ। ਧੰਨ ਕੌਰ ਕਹਿੰਦੀ, ਹੈਂਜੀ, ਕੀ ਕਿਹਾ ਤੁਸੀਂ? ਇੱਕ ਵਾਰ ਫੇਰ ਕਹਿਣਾ, ਕੀ ਕਿਹਾ ਤੁਸੀਂ? ਜੰਟਾ ਕਹਿੰਦਾ, ਹਾਂ ਧੰਨ ਕੁਰੇ, ਸਹੀ ਸੁਣਿਆ ਤੂੰ, ਆਪਾਂ ਆਪਣੀ ਧੀ ਨੂੰ ਲੱਭ ਲੈਣਾ। ਧੰਨ ਕੌਰ ਕਹਿੰਦੀ, ਹੈਂਜੀ, ਸੱਚੀਂ ਤੁਸੀਂ ਸੱਚ ਕਹਿ ਰਹੇ ਹੋ? ਮੈਨੂੰ ਯਕੀਨ ਨਹੀਂ ਆ ਰਿਹਾ ਕਿ ਇਹ ਗੱਲ ਤੁਸੀਂ ਮੈਨੂੰ ਕਹਿ ਰਹੇ ਹੋ। ਜੰਟਾ ਕਹਿੰਦਾ, ਧੰਨ ਕੁਰੇ, ਤੂੰ ਦੇਖੀ ਚੱਲ, ਮੈਂ ਤੇਰੀ ਧੀ ਨੂੰ ਕਿਵੇਂ ਲੱਭ ਕੇ ਲਿਆਉਣਾ ਹੁਣ। ਧੰਨ ਕੌਰ ਕਹਿੰਦੀ, ਉਹ ਕਿਵੇਂ ਜੀ? ਤੁਹਾਨੂੰ ਪਤਾ ਕੁਝ ਕਿ ਉਹ ਕਿੱਥੇ ਹੈ? ਜੰਟਾ ਕਹਿੰਦਾ, ਬਸ ਪਤਾ ਹੀ ਸਮਝ ਧੰਨ ਕੁਰੇ। ਧੰਨ ਕੌਰ ਕਹਿੰਦੀ, ਓ ਸੱਚੇ ਪਾਤਸ਼ਾਹ, ਤੇਰਾ ਲੱਖ ਲੱਖ ਸ਼ੁਕਰ ਆ, ਤੂੰ ਮੇਰੀ ਸੁਣ ਲਈ, ਤੂੰ ਮੇਰੀ ਸੁਣ ਲਈ ਵਾਹਿਗੁਰੂ। ਜੰਟਾ ਕਹਿੰਦਾ, ਹਾਂ ਧੰਨ ਕੁਰੇ, ਉਸ ਵਾਹਿਗੁਰੂ ਨੇ ਆਪਣੀ ਬੱਚੀ ਦੀ, ਆਪਣੇ ਬੱਚਿਆਂ ਦੀ ਸੁਣ ਲਈ। ਧੰਨ ਕੌਰ ਕਹਿੰਦੀ, ਆਪਾਂ ਨਾ ਆਪਣੀ ਧੀ ਨੂੰ ਲੈ ਕੇ ਦਰਬਾਰ ਸਾਹਿਬ ਜਾਵਾਂਗੇ, ਆਪਾਂ ਅੰਮ੍ਰਿਤਸਰ ਚੱਲਾਂਗੇ, ਠੀਕ ਆ ਨਾ ਜੀ? ਜੰਟਾ ਕਹਿੰਦਾ, ਹਾਂ ਹਾਂ, ਕਿਉਂ ਨਹੀਂ, ਆਪਾਂ ਸਾਰੇ ਤੀਰਥਾਂ ਤੇ ਜਾਵਾਂਗੇ, ਜਿੱਥੇ ਜਿੱਥੇ ਮੰਨਤਾਂ ਮੰਗੀਆਂ ਉਹ ਸਾਰੀਆਂ ਸੁੱਖਾਂ ਲਾਹ ਕੇ ਆਵਾਂਗੇ ਧੰਨ ਕੁਰੇ।
ਦੋ ਘੰਟਿਆਂ ਤੋਂ ਉੱਪਰ ਮੀਂਹ ਪੈਣ ਤੋਂ ਬਾਅਦ ਮੀਂਹ ਕੁਝ ਘੱਟ ਜਾਂਦਾ ਹੈ ਤੇ ਚਾਂਦਨੀ ਤੇ ਸਾਰੇ ਕਬੀਲੇ ਵਾਲੇ ਆਪਣੀਆਂ ਆਪਣੀਆਂ ਗੱਡੀਆਂ ਵਿੱਚ ਬੈਠ ਪਿੰਡੋਂ ਨਿਕਲ ਤੁਰਦੇ ਹਨ ਤੇ ਚਾਂਦਨੀ ਮਨ ਵਿੱਚ ਇਹੀ ਸੋਚ ਰਹੀ ਹੁੰਦੀ ਹੈ ਕਿ ਬਹੁਤ ਵਧੀਆ ਹੋਇਆ ਜੋ ਇਸ ਪਿੰਡ ਨੂੰ ਵਕਤ ਸਿਰ ਛੱਡ ਦਿੱਤਾ, ਨਹੀਂ ਤਾਂ ਪਤਾ ਨਹੀਂ ਕੀ ਹੋਣਾ ਸੀ। ਇਹ ਸਰਦਾਰ ਮੇਰੀ ਧੀ ਨੂੰ ਖੋਹਣ ਨੂੰ ਫਿਰਦਾ ਸੀ। ਸ਼ੁਕਰ ਆ ਤੇਰਾ ਮੇਰੇ ਮੌਲਾ, ਤੂੰ ਬਚਾ ਲਿਆ ਅੱਜ। ਤੇ ਫਿਰ ਸਾਰੇ ਕਬੀਲੇ ਵਾਲੇ ਪਿੰਡ ਤੋਂ ਕਾਫੀ ਦੂਰ ਲੰਘ ਜਾਂਦੇ ਹਨ ਤੇ ਐਨੇ ਮੀਂਹ ਨੂੰ ਬੰਦ ਵੀ ਬੰਦ ਐਨੇ ਨੂੰ ਮੀਂਹ ਵੀ ਬੰਦ ਹੋ ਜਾਂਦਾ ਹੈ ਤੇ ਜੰਟਾ ਮਨ ਵਿੱਚ ਸੋਚਦਾ ਹੈ ਕਿ ਮੈਂ ਬਖਸ਼ੀ ਨੂੰ ਹੁਣ ਹੀ ਮਿਲ ਕੇ ਆਉਂਦਾ ਹਾਂ, ਨਾਲੇ ਜੇ ਚਾਂਦਨੀ ਨਾਲ ਗੱਲ ਕਰਨ ਦਾ ਮੌਕਾ ਮਿਲਿਆ ਤਾਂ ਉਸ ਨਾਲ ਗੱਲ ਵੀ ਕਰ ਆਉਣਾ। ਬੜੀ ਖੁਸ਼ੀ-ਖੁਸ਼ੀ ਉਹ ਆਪਣੇ ਘਰੋਂ ਨਿਕਲ ਉਸ ਪਿੜ ਵੱਲ ਪਹੁੰਚਦਾ ਹੈ ਤੇ ਦੇਖ ਜਾ ਕੇ ਜਦੋਂ ਦੇਖਦਾ ਹੈ ਕਿ ਉਸ ਜਗ੍ਹਾ ਸਿਰਫ ਇੱਟਾਂ ਦੇ ਬਣਾਏ ਆਰਜ਼ੀ ਚੁੱਲ੍ਹੇ ਹੀ ਰਹਿ ਗਏ ਹਨ ਤੇ ਉੱਥੇ ਕੋਈ ਜਾਣਾ ਨਹੀਂ ਹੈ, ਤਾਂ ਜੰਟਾ ਉੱਚੀ ਦੇਣੀ ਚੀਕ ਮਾਰ ਆਖਦਾ ਹੈ, ਓ ਮੇਰੇ ਮਾਲਕਾ, ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ ਮੇਰਿਆ ਰੱਬਾ, ਮੇਰੀਆਂ ਉਮੀਦਾਂ 'ਤੇ ਪਾਣੀ ਫੇਰ ਕੀ ਮਿਲਿਆ ਤੈਨੂੰ? ਮੇਰੀ ਇੱਕ ਕੀਤੀ ਗਲਤੀ ਦੀ ਸਜ਼ਾ ਇੰਨੀ ਜ਼ਿਆਦਾ। ਮੈਨੂੰ ਮਾਫ਼ ਕਰ ਦੇ ਰੱਬਾ, ਮੈਨੂੰ ਮਾਫ਼ ਕਰ ਦੇ। ਮੈਨੂੰ ਇੱਕ ਮੌਕਾ ਦੇ ਸੱਚਿਆ ਪਾਤਸ਼ਾਹ, ਤਾਂ ਜੋ ਮੈਂ ਆਪਣੀ ਕੀਤੀ ਹੋਈ ਭੁੱਲ 'ਤੇ ਪਛਤਾਵਾ ਕਰ ਸਕਾਂ। ਮੈਨੂੰ ਇੱਕ ਮੌਕਾ ਦੇ ਰੱਬਾ, ਮੈਨੂੰ ਇੱਕ ਮੌਕਾ ਦੇ। ਗੋਡਿਆਂ ਭਾਰ ਬੈਠਾ ਰੋਂਦਾ ਹੋਇਆ ਕਹਿੰਦਾ ਹੈ। ਤੇ ਉਸ ਤੋਂ ਬਾਅਦ ਜੰਟਾ ਆਪਣੇ ਘਰ ਨੂੰ ਅੱਖਾਂ ਪੂੰਝਦਾ ਹੋਇਆ ਤੁਰਦਾ ਹੈ ਤੇ ਮਨ ਵਿੱਚ ਸੋਚਦਾ ਹੈ ਕਿ ਮੈਂ ਤਾਂ ਧੰਨ ਕੌਰ ਨੂੰ ਸੁਪਨੇ ਵੀ ਦਿਖਾ ਦਿੱਤੇ ਨੇ, ਉਸ ਦੇ ਸੁਪਨਿਆਂ ਨੂੰ ਮੈਂ ਕਿਵੇਂ ਪੂਰਾ ਕਰਾਂਗਾ? ਉਹ ਕਿਤੇ ਦੁਬਾਰਾ ਮੰਜੇ 'ਤੇ ਪਹਿਲਾਂ ਵਾਂਗ ਨਾ ਪੈ ਜਾਵੇ, ਹੁਣ ਮੈਂ ਕੀ ਕਰਾਂ? ਤੇ ਘਰੇ ਜਾ ਕੇ ਮੰਜੇ ਨੂੰ ਚੁੱਕ ਡਾਹ ਪੈ ਜਾਂਦਾ ਹੈ। ਤੇ ਧੰਨ ਕੌਰ ਉਸ ਨੂੰ ਪੁੱਛਦੀ ਹੈ। ਧੰਨ ਕੌਰ ਕਹਿੰਦੀ, ਕਿੱਥੇ ਚਲੇ ਗਏ ਸੀ ਜੀ ਖੜ੍ਹੇ ਖੜ੍ਹੇ? ਮੈਂ ਬਾਹਰ ਖੜ੍ਹ ਕੇ ਵੀ ਵੇਖ ਕੇ ਆਈ ਹਾਂ, ਕਿੱਧਰ ਚਲੇ ਗਏ ਸੀ?
ਜੰਟਾ ਕਹਿੰਦਾ, ਉਹ ਕਿਤੇ ਨਹੀਂ, ਬਸ ਇੱਥੇ ਹੀ ਸੀ। ਧੰਨ ਕੌਰ ਕਹਿੰਦੀ, ਪਰੇਸ਼ਾਨ ਜਿਹੇ ਲੱਗਦੇ ਹੋ, ਕੀ ਗੱਲ ਆ ਆ ਜੀ, ਸੁੱਖ ਤਾਂ ਹੈ? ਜੰਟਾ ਕਹਿੰਦਾ, ਹਾਂ ਹਾਂ ਧੰਨ ਕੁਰੇ, ਸਭ ਠੀਕ ਆ, ਤੂੰ ਕਿਸ ਗੱਲ ਤੋਂ ਫਿਕਰ ਕਰਦੀ ਰਹਿੰਦੀ ਆ? ਮੇਰਾ ਵੈਸੇ ਹੀ ਬਸ ਠੀਕ ਆ ਬਸ ਸਭ। ਧੰਨ ਕੌਰ ਕਹਿੰਦੀ, ਬੱਚੀਆਂ ਪੁੱਛ ਰਹੀਆਂ ਸੀ ਕਿ ਆਪਣੀ ਗੁੱਡੀ ਹੁਣ ਕਿੰਨੇ ਕੁ ਦਿਨਾਂ ਤੱਕ ਆ ਜਾਊਗੀ, ਤੇ ਮੈਂ ਕਿਹਾ ਬਸ ਇੱਕ ਦੋ ਦਿਨਾਂ ਦੀ ਹੀ ਗੱਲ ਆ, ਹੁਣ ਤਾਂ ਤੁਹਾਡੇ ਬਾਪੂ ਨੇ ਗੁੱਡੀ ਨੂੰ ਲੈ ਆਉਣਾ, ਉਹਨੂੰ ਪਤਾ ਕਿ ਸਾਡੀ ਗੁੱਡੀ ਕਿੱਥੇ ਆ, ਹਨਾ ਜੀ, ਸਹੀ ਕਿਹਾ ਨਾ ਮੈਂ? ਨਾਲੇ ਨਾ ਤਾਈ ਨੂੰ ਵੀ ਸੁਨੇਹਾ ਲਾ ਆਉਣਾ ਕਿਸੇ ਦਿਨ ਕਿ ਉਹ ਵੀ ਆ ਜਾਵੇ, ਵਿਚਾਰੀ ਬੜਾ ਫਿਕਰ ਕਰਦੀ ਰਹਿੰਦੀ ਸੀ, ਬੜੀ ਖੁਸ਼ੀ ਮਿਲੂਗੀ ਉਹਨੂੰ ਇਹ ਸੁਣ ਕੇ। ਜੰਟਾ ਕਹਿੰਦਾ, ਹਾਂ ਹਾਂ ਧੰਨ ਕੁਰੇ, ਠੀਕ ਹੀ ਕਿਹਾ ਏ ਤੂੰ, ਬਸ ਆਪਾਂ ਦੋਹਾਂ ਚੌਹਾਂ ਦਿਨਾਂ ਤੱਕ ਲੈ ਆਉਣਾ ਆਪਣੀ ਧੀ ਰਾਣੀ ਨੂੰ, ਤੇ ਤਾਈ ਨੂੰ ਵੀ ਸੁਨੇਹਾ ਲਾ ਬੁਲਾ ਲਵਾਂਗੇ। ਤੂੰ ਅਰਦਾਸ ਕਰ ਬਸ ਵਾਹਿਗੁਰੂ ਅੱਗੇ ਕਿ ਸਾਡੀ ਧੀ ਸਾਡੇ ਘਰੇ ਹੋਵੇ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ ਜੀ।